ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਨਵੀਂ ਕੰਪੋਜੀਸ਼ਨ ਹੈ, ਬਹੁਤ ਵਧੀਆ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਚੌਥੇ ਕਾਲੇ ਤੋਂ, ਮੇਰੀਆਂ ਭੈਣਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ, ਵਿਦ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਇਸ ਸ਼ਬਦ ਦੀ ਤਾਲ ਦਾਦਰਾ ਤਾਲ ਹੈ ਜੀ। ਦਾਦਰੇ ਤਾਲ ਵਿੱਚ ਛੇ ਮਾਤਰਾ ਹੁੰਦੀਆਂ ਹਨ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ, ਰੇ ਕੋਮਲ, ਗਾ ਕੋਮਲ, ਮਾ, ਪਾ, ਧਾ ਕੋਮਲ ਅਤੇ ਨੀ ਕੋਮਲ। ਰੇ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਇਸ ਸ਼ਬਦ ਦੀ ਮੇਲ ਸਕੇਲ ਵੀਡੀਓ ਆਪ ਜੀ ਨੂੰ ਮੇਰੇ ਚੈਨਲ ਉੱਤੇ ਆਸਾਨੀ ਨਾਲ ਮਿਲ ਜਾਵੇਗੀ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਸ਼ਬਦ ਸਿੱਖੀਏ ਜੀ। ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ। ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ। ਕੂੜ ਰਾਜਾ ਕੂੜ ਪਰਜਾ, ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ, ਕੂੜ ਮੰਡਪ ਕੂੜ ਮਾੜੀ, ਕੂੜ ਬੈਸਨ ਹਾਰ, ਕੂੜ ਬੈਸਨ ਹਾਰ, ਕੂੜ ਬੈਸਨ ਹਾਰ। ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਨ ਹਾਰ। ਕੂੜ ਸੋਇਨਾ ਕੂੜ ਰੂਪਾ, ਕੂੜ ਪੈਨਨ ਹਾਰ। ਕੂੜ ਕਾਇਆ ਕੂੜ ਕਪੜ, ਕੂੜ ਰੂਪ ਅਪਾਰ। ਕੂੜ ਰੂਪ ਅਪਾਰ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਨ ਹਾਰ। ਕੂੜ ਮੀਆਂ ਕੂੜ ਬੀਬੀ, ਖਪ ਹੋਏ ਖਾਰ। ਕੂੜ ਕੂੜੈ ਨੇਹੁ ਲੱਗਾ, ਵਿਸਰਿਆ ਕਰਤਾਰ। ਵਿਸਰਿਆ ਕਰਤਾਰ। ਕਿਸ ਨਾਲ ਕੀਚੈ। ਕੂੜ ਮਿੱਠਾ ਕੂੜ ਮਾਖਿਓ, ਕੂੜ ਡੋਬੇ ਪੂਰ।
ਨਾਨਕ ਵਖਾਨੈ ਬੇਨਤੀ, ਤੁਧ ਬਾਝ ਕੂੜੋ ਕੂੜ, ਤੁਧ ਬਾਝ ਕੂੜੋ ਕੂੜ, ਤੁਧ ਬਾਝ ਕੂੜੋ ਕੂੜ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਨ ਹਾਰ, ਸਭ ਜਗ ਚੱਲਨ ਹਾਰ, ਸਭ ਜਗ ਚੱਲਨ ਹਾਰ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਤਾਲ ਨਾਲ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਿੱਖਾਂਗੇ। ਕਿਸ ਨਾਲ ਕੀਚੈ ਸਾ ਧਾ ਦਾ ਪ ਮ ਮ ਮ ਮ, ਕਿਸ ਨਾਲ ਕੀਚੈ ਸਾ ਧਾ ਦਾ ਪ ਮ ਮ ਮ ਮ, ਦੋਸਤੀ ਦੋਸਤੀ ਦੋਸਤੀ, ਮ ਪ ਧ ਸ ਨੀ ਦਾ ਪ ਮ ਗ ਗ, ਮ ਪ ਧ ਸ ਨੀ ਦਾ ਪ ਮ ਗ ਗ। ਸਭ ਜਗ ਚੱਲਨ ਗਾ ਗਾ ਰੇ ਸਾ ਰੇ ਰੇ ਨੀ ਸਾ ਰੇ ਗਾ ਗਾ ਰੇ ਸਾ ਸਾ ਸਾ। ਸ਼ਬਦ ਸਭ ਜਗ ਸਭ ਜਗ ਚੱਲਨ ਹਾਰ, ਗਾ ਗਾ ਰੇ ਸਾ ਰੇ ਰੇ ਨੀ ਸਾ ਰੇ ਗਾ ਗਾ ਰੇ ਸਾ ਸਾ ਸਾ, ਸਭ ਜਗ ਚੱਲਨ ਹਾਰ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਾਂਗੇ।
ਕੂੜ ਰਾਜਾ, ਕੂੜ ਰਾਜਾ, ਪਾ ਧਾ ਨੀ ਧਾ ਨੀ ਨੀ ਸਾ ਸਾ। ਫਿਰ ਤੋਂ ਕੂੜ ਰਾਜਾ, ਪਾ ਧਾ ਨੀ ਧਾ ਨੀ ਨੀ ਸਾ ਸਾ, ਕੂੜ ਪਰਜਾ। ਕੂੜ ਰਾਜਾ, ਪਾ ਧਾ ਨੀ ਧਾ ਨੀ ਨੀ ਸਾ ਸਾ ਨੀ, ਗਾ ਰੇ ਨੀ ਧਾ ਨੀ ਸਾ ਸਾ ਸਾ, ਕੂੜ ਪਰਜਾ, ਗਾ ਰੇ ਨੀ ਧਾ ਨੀ ਨੀ ਸਾ ਸਾ। ਫਿਰ ਤੋਂ ਕੂੜ ਪਰਜਾ, ਗਾ ਰੇ ਨੀ ਧਾ ਨੀ ਨੀ ਸਾ ਸਾ, ਕੂੜ ਸਭ। ਇਹ ਪਹਿਲੀ ਲਾਈਨ ਹੈ। ਹੁਣ ਆਪਾਂ ਦੂਸਰੀ ਲਾਈਨ ਸਿੱਖਾਂਗੇ। ਕੂੜ ਸਭ, ਕੂੜ ਸਭ, ਸਾ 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 ਨੀ ਦਾ ਮਾ ਪਾ ਗਾ, ਸਾ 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 ਨੀ ਦਾ ਮਾ ਪਾ ਗਾ, ਗਾ ਪਾ ਦਾ ਨੀ ਨੀ ਦਾ ਪਾ ਪਾ ਪਾ। ਫਿਰ ਤੋਂ ਕੂੜ ਸਭ, ਕੂੜ ਸਭ ਸੰਸਾਰ, ਸਾ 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 ਨੀ ਦਾ ਪਾ ਮਾ ਗਾ, ਗਾ ਮਾ ਗਾ ਪਾ ਦਾ ਨੀ ਨੀ ਦਾ ਪਾ ਪਾ ਪਾ, ਕੂੜ ਸਭ ਸੰਸਾਰ, ਸਾ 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 ਨੀ ਦਾ ਪਾ ਮਾ ਗਾ ਗਾ ਪਾ ਦਾ ਨੀ ਨੀ ਦਾ ਪਾ ਪਾ ਪਾ। ਇਹ ਦੂਸਰੀ ਲਾਈਨ ਹੈ। ਹੁਣ ਵਾਪਸੀ। ਕੂੜ ਸਭ ਸੰਸਾਰ, ਕੂੜ ਸਭ ਸੰਸਾਰ, ਕੂੜ ਸਭ ਸੰਸਾਰ, ਧਾ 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 ਮ ਗ ਰੇ ਸਾ ਨੀ ਨੀ ਸਾ ਰੇ ਗ ਗ ਰੇ ਸਾ ਸਾ ਸਾ। ਇਹ ਪਹਿਲਾ ਅੰਤਰਾ ਹੈ, ਪਹਿਲੇ ਅੰਤਰੇ ਦੀ ਅਸਥਾਈ ਹੈ। ਹੁਣ ਆਪਾਂ ਸ਼ਬਦ ਲਗਾਵਾਂਗੇ ਦੂਸਰੀ ਲਾਈਨ ਦਾ। ਕੂੜ ਮੰਡਪ ਕੂੜ ਮਾੜੀ, ਕੂੜ ਬੈਸਨ ਹਾਰ।
ਕੂੜ ਬੈਸਨ ਹਾਰ। ਇਹ ਪਹਿਲਾ ਅੰਤਰਾ ਹੈ। ਹੁਣ ਆਪਾਂ ਦੂਸਰਾ ਅੰਤਰਾ ਸਿੱਖਾਂਗੇ। ਇਹ ਅਸਥਾਈ ਅਤੇ ਅੰਤਰਾ ਮੈਂ ਨੋਟੇਸ਼ਨ ਨਾਲ ਆਪ ਜੀ ਨੂੰ ਦੱਸਿਆ ਹੈ। ਹੁਣ ਆਪਾਂ ਸਾਰਾ ਸ਼ਬਦ ਕਿਵੇਂ ਅੰਤਰੇ ਲੱਗਣੇ ਹਨ, ਆਪਾਂ ਸਲੋ ਸਲੋ ਸਿੱਖਾਂਗੇ। ਦੂਸਰਾ ਅੰਤਰਾ। ਕੂੜ ਸੋਇਨਾ ਕੂੜ ਰੂਪਾ, ਕੂੜ ਪੈਨਨ ਹਾਰ। ਕੂੜ ਕਾਇਆ ਕੂੜ ਕਪੜ, ਕੂੜ ਰੂਪ ਕੂੜ ਰੂਪ ਅਪਾਰ। ਕੂੜ ਰੂਪ ਅਪਾਰ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਾਂਗੇ। ਕੂੜ ਮੀਆਂ ਕੂ ਕੂੜ ਬੀਬੀ, ਖਪ ਹੋਏ ਖਾਰ। ਕੂੜ ਕੂੜੈ ਨੇਹੋਂ ਲਗਾ, ਵਿਸਰਿਆ ਕਰਤਾਰ। ਵਿਸਰਿਆ ਕਰਤਾਰ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਾਂਗੇ। ਕੂੜ ਮਿੱਠਾ ਕੂ ਕੂੜ ਮਾਖਿਓ, ਕੂੜ ਡੋਬੇ ਕੂਰ। ਨਾਨਕ ਵਖਾਨੈ ਬੇਨਤੀ, ਨਾਨਕ ਵਖਾਨੈ ਬੇਨਤੀ, ਤੁਧ ਬਾਝ ਕੂੜੋ ਕੂੜ, ਤੁਧ ਬਾਝ ਕੂੜੋ ਕੂੜ।
ਕਿਸ ਨਾਲਿ ਕੀਚੈ ਦੋਸਤੀ, ਸਭ ਜਗ ਚੱਲਨ ਹਾਰ। ਸਮਾਪਤੀ। ਸਭ ਜਗ ਸਭ ਜਗ ਚੱਲਨ ਹਾਰ, ਸਭ ਜਗ ਚੱਲਨ ਹਾਰ। ਇਹ ਅਸਥਾਈ ਅੰਤਰਾ ਅਤੇ ਬਾਕੀ ਸਾਰੇ ਅੰਤਰੇ ਨੋਟੇਸ਼ਨ ਦੇ ਨਾਲ ਮੈਂ ਆਪ ਜੀ ਨੂੰ ਸਮਝਾਏ ਹਨ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਤਰੀਕੇ ਨਾਲ ਸਾਰਾ ਸ਼ਬਦ ਦੱਸਿਆ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।